ਤੁਹਾਨੂੰ ਭੋਲੇ ਭਾਲੇ ਲੋਕਾਂ ਨੂੰ ਇਹ ਕਹਿ ਕੇ ਆਪਣੇ ਬੱਚਿਆਂ ਨੂੰ ਉੱਥੇ ਲੈ ਜਾਂਦੇ ਨੇ ਕਿ ਅਸੀਂ ਉਹਨਾਂ ਨੂੰ ਸਿੱਖੀ ਦੇ ਨਾਲ ਜੋੜਾਂਗੇ। ਸੋ ਉਹਨਾਂ ਬੱਚਿਆਂ ਨੂੰ ਉੱਥੇ ਲਿਆ ਕੇ 4-4 ਸਾਲ, 5-5 ਸਾਲ ਕੁਝ ਵੀ ਨਹੀਂ ਕਰਵਾਇਆ ਜਾਂਦਾ ਉਹਨਾਂ ਤੋਂ। ਬਸ ਉੱਥੇ ਤੁਹਾਨੂੰ ਪਤਾ ਜੋ ਲੇਬਰ ਵਾਲਾ ਕੰਮ ਕਰਵਾਉਂਦੇ ਨੇ ਉਹ।
ਇਹ ਹੈ Sukhveer Kaur Mansa, ਜਿਸ ਦੀ ਸ਼ਿਕਾਇਤ ਹੈ ਕਿ kalgidhar trust ਵੱਲੋਂ ਬੱਚਿਆਂ ਨੂੰ ਕੋਈ ਵਿੱਦਿਆ ਨਹੀਂ ਦਿੱਤੀ ਜਾਂਦੀ ਹੈ, ਬਲਕਿ ਉਹਨਾਂ ਤੋਂ ਲੇਬਰ ਦਾ ਕੰਮ ਕਰਵਾਇਆ ਜਾਂਦਾ ਹੈ। ਪਰ ਕੀ ਇਹ ਸਰਟੀਫਿਕੇਟ ਝੂਠ ਬੋਲਦੇ ਨੇ, ਜੋ ਕਿ Sukhveer Kaur ਨੇ 2008 ਤੋਂ 2015 ਤੱਕ baru sahib ਵਿਖੇ ਰਹਿੰਦਿਆਂ kalgidhar trust ਦੁਆਰਾ ਏਅਰਵੇ ਸੰਸਥਾ ਰਾਹੀਂ ਲੋੜਵੰਦ ਬੱਚਿਆਂ ਲਈ ਮੁਫਤ ਵਿੱਦਿਆ ਦੀ ਸਹੂਲਤ ਅਧੀਨ 8 ਸਾਲਾਂ ਵਿੱਚ ਪ੍ਰਾਪਤ ਕੀਤੇ ਹਨ। Sukhveer Kaur ਨੇ 2008 ਵਿੱਚ 10ਵੀਂ ਤੇ 2010 ਵਿੱਚ 12ਵੀਂ ਜਮਾਤ ਨੈਸ਼ਨਲ ਓਪਨ ਸਕੂਲ ਦਿੱਲੀ ਤੋਂ ਪਾਸ ਕੀਤੀ। ਫਿਰ 2014 ਵਿੱਚ BSc honours economics ਵਿੱਚ ਇਟਰਨਲ ਯੂਨੀਵਰਸਿਟੀ baru sahib ਤੋਂ ਪਾਸ ਕੀਤੀ, ਜਿਸ ਦੀ ਡਿਗਰੀ ਉਸਨੇ ਕਨਵੋਕੇਸ਼ਨ ਵਿੱਚ ਖੁਦ ਸਤਿਕਾਰਯੋਗ baba iqbal singh ji ਤੋਂ ਪ੍ਰਾਪਤ ਕੀਤੀ। ਇੱਥੇ ਹੀ ਬਸ ਨਹੀਂ, ਉਸਨੇ ਬੀਐਡ ਦੀ ਡਿਗਰੀ ਵੀ ਇਟਰਨਲ ਯੂਨੀਵਰਸਿਟੀ baru sahib ਤੋਂ 2015 ਵਿੱਚ ਹਾਸਲ ਕੀਤੀ ਤੇ ਇਸ ਤੋਂ ਬਾਅਦ Sukhveer Kaur Mansa ਨੂੰ 25 ਸਤੰਬਰ 2015 ਨੂੰ akal academy baru sahib ਵਿਖੇ ਜਨਰਲ ਟੀਚਰ ਵਜੋਂ ਨਿਯੁਕਤ ਕੀਤਾ ਗਿਆ। ਇਸ ਸਭ ਕੁਝ ਤੋਂ ਉੱਪਰ ਉਸਨੇ ਇੱਥੇ ਰਹਿੰਦਿਆਂ ਸੇਵਾ, ਸਿਮਰਨ ਤੇ ਗੁਰਬਾਣੀ ਸੰਥਿਆ ਦੀ ਦਾਤ ਪ੍ਰਾਪਤ ਕੀਤੀ। ਸਾਡੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਹੋਰ ਗੱਲਾਂ ਨੂੰ ਭੁੱਲ ਕੇ ਇਹ ਬੱਚੀ ਗੁਰਮਤਿ ਦੇ ਆਸ਼ੇ ਨਾਲ ਜੁੜੀ ਰਹੇ ਤੇ ਇਹ ਬੱਚੀਆਂ ਮਨੁੱਖਤਾ ਦੇ ਭਲੇ ਤੇ ਪਰਉਪਕਾਰ ਦੇ ਰਸਤੇ ਤੇ ਚੱਲਣ।